ਜਿਸ ਪਾਰਟੀ ਬਾਰੇ ਹੁਣ ਚਰਚਾ ਕਰਾਂਗਾ ਜਾਂ ਗੱਲਬਾਤ ਕਰਾਂਗਾ, ਉਹ ਪਾਰਟੀ ਹੈ ਜਿਹੜੀ ਕਹਿੰਦੀ ਵੀ ਡਾਇਨਾਸੌਰ ਆ ਗਏ ਤੇ ਅਕਾਲੀ ਦਲ ਵੀ ਆ ਜਾਏਗਾ। ਸਭ ਤੋਂ ਪਹਿਲਾਂ ਤੇ ਆਪਾਂ ਵਿਗਿਆਨਕ ਤੱਤਾਂ ਦੀ ਗੱਲ ਕਰ ਲਈਏ ਕਿ ਜਿਹੜੇ ਡਾਇਨਾਸੌਰ ਨੇ ਉਹ 66 ਮਿਲੀਅਨ ਸਾਲ ਪਹਿਲਾਂ ਅਲੋਪ ਹੋ ਗਏ ਸੀ ਤੇ ਸ਼੍ਰੋਮਣੀ ਅਕਾਲੀ ਦਲ ਬਾਦਲ, ਮੈਂ ਸ਼੍ਰੋਮਣੀ ਅਕਾਲੀ ਦਲ ਦੀ ਗੱਲ ਨਹੀਂ ਕਰ ਰਿਹਾ, ਸ਼੍ਰੋਮਣੀ ਜਿਹੜਾ ਅਕਾਲੀ ਦਲ ਸੀ ਉਹਦੀ ਇੱਕ ਬੜੀ ਵੱਡੀ ਵਿਰਾਸਤ ਸੀ, ਪਰ ਜਦੋਂ ਤੋਂ ਸ਼੍ਰੋਮਣੀ ਅਕਾਲੀ ਦਲ ਬਾਦਲ ਬਣਿਆ, ਜਦੋਂ ਤੋਂ ਇਹ ਪ੍ਰਾਈਵੇਟ ਲਿਮਟਿਡ ਕੰਪਨੀ ਬਣੀ ਹੈ ਔਰ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਹੱਥਾਂ 'ਚ ਗਈ ਹੈ, ਉਦੋਂ ਤੋਂ ਸ਼੍ਰੋਮਣੀ ਅਕਾਲੀ ਦਲ ਦਾ ਦਿਨੋਂ ਦਿਨ ਨਿਘਾਰ ਹੁੰਦਾ ਗਿਆ। ਹੈਰਾਨੀ ਦੀ ਗੱਲ ਵੇਖੋ ਕਿ ਇੱਕ ਐਡੀ ਵੱਡੀ ਪਾਰਟੀ ਹੋਵੇ ਜਿਹਨੇ ਆਪਣਾ 100ਵਾਂ ਵਰ੍ਹਾ ਪਿਛਲੇ ਸਾਲ ਪੂਰਾ ਕੀਤਾ ਹੋਵੇ ਔਰ ਉਹ ਆਪਣੀ ਤੁਲਨਾ ਡਾਇਨਾਸੌਰਾਂ ਦੇ ਨਾਲ ਕਰਨ। ਇਹਦੇ ਨਾਲੋਂ ਭੱਦਾ ਮਜ਼ਾਕ ਵੀ ਕੋਈ ਹੋ ਸਕਦਾ ਰਾਜਨੀਤੀ ਦੇ ਵਿੱਚ ਕਿ ਇੱਕ ਪਾਰਟੀ ਆਪਣਾ ਮਜ਼ਾਕ ਖੁਦ ਉਡਾ ਰਹੀ ਹੈ। ਹੁਣ ਵਿਗਿਆਨਕ ਤੱਥ ਕੀ ਕਹਿੰਦੇ ਨੇ? ਵਿਗਿਆਨਕ ਤੱਥ ਇਹ ਕਹਿੰਦੇ ਨੇ ਕਿ 66 ਮਿਲੀਅਨ ਸਾਲ ਪਹਿਲਾਂ ਡਾਇਨਾਸੌਰ ਅਲੋਪ ਹੋ ਗਏ, ਜੋ ਬਚਿਆ ਉਹ ਛੋਟੀਆਂ ਤੇ ਅਨੁਕੂਲ ਪ੍ਰਜਾਤੀਆਂ ਨੇ, ਜਿਹੜੇ ਆਪਾਂ ਵੇਹਨੇ ਰਹਿੰਦੇ ਆ, ਕੋਈ ਆ ਛੋਟੇ ਮੋਟੀਆਂ ਕੋੜ ਕਿਰਲੀਆਂ, ਛਿਪਕਲੀਆਂ ਛੁਪਕਲੀਆਂ ਨੇ, ਉਹ ਵੀ ਕਿੱਥੇ ਬਚਦੀਆਂ ਨੇ? ਸਿਆਲਾਂ 'ਚ ਉਹਨੂੰ ਆਪਾਂ ਹਾਈਬਰਨੇਸ਼ਨ ਕਹਿੰਦੇ ਆ, ਜਿਹੜੀ ਉਹ ਕਹਿੰਦੇ ਵੀ ਉਹ ਕਿਤੇ ਲੁਕ ਜਾਂਦੀਆਂ ਨੇ ਤੇ ਜਦੋਂ ਮੌਸਮ ਥੋੜ੍ਹਾ ਜਿਹਾ ਫਰਕ ਪੈਂਦਾ ਤੇ ਉਦੋਂ ਨਿਕਲ ਕੇ ਆ ਜਾਂਦੀਆਂ ਨੇ। ਉਹਨੂੰ ਵੀ ਤੁਸੀਂ ਅਸੀਂ ਘਰਾਂ ਦੇ ਵਿੱਚੋਂ ਸਪਰੇਆਂ ਸਪਰੂਆਂ ਮਾਰ ਕੇ, ਦਵਾਈਆਂ ਦਵੂਈਆਂ ਮਾਰ ਕੇ ਮੁਕਾਉਣ ਦਾ ਕੰਮ ਜਿਹੜਾ ਘਰਾਂ ਦੇ ਵਿੱਚ ਬੀਬੀਆਂ ਕਰਦੀਆਂ ਰਹਿੰਦੀਆਂ ਨੇ। ਅਲੋਪ ਹੋਈਆਂ ਪ੍ਰਜਾਤੀਆਂ ਮੁੜ ਕੇ ਕਦੀ ਨਹੀਂ ਆਉਂਦੀਆਂ। ਸਮਾਂ ਹਮੇਸ਼ਾ ਅੱਗੇ ਵਧਦਾ ਰਹਿੰਦਾ ਹੈ, ਪਿੱਛੇ ਨਹੀਂ ਮੁੜਦਾ। ਤੱਥ ਕੀ ਨੇ ਕਿ ਡਾਇਨਾਸੌਰਾਂ ਦੇ ਵਾਪਸ ਆਉਣ ਬਾਰੇ ਕੋਈ ਵੀ ਵਿਗਿਆਨਕ ਸਬੂਤ ਨਹੀਂ ਹੈ, ਤੇ ਇਹੋ ਹੀ ਤਰਕ ਜਿਹੜਾ ਹੈ ਉਹ ਰਾਜਨੀਤੀ ਵਿੱਚ ਵੀ ਲਾਗੂ ਹੁੰਦਾ ਹੈ।
ਕਦੀ ਨਹੀਂ ਆਈ।
ਕਿਵੇਂ ਲਾਗੂ ਹੁੰਦਾ ਕਿ ਰਾਜਨੀਤਿਕ ਪਾਰਟੀਆਂ ਵੀ ਇੱਕ ਪ੍ਰਜਾਤੀ ਦੀ ਤਰ੍ਹਾਂ ਬਣ ਗਈਆਂ ਨੇ, ਜੋ ਸਮੇਂ ਦੇ ਨਾਲ ਆਪਣੇ ਆਪ ਨੂੰ ਨਹੀਂ ਢਾਲਦਾ ਉਹ ਪਿੱਛੇ ਰਹਿ ਜਾਂਦਾ, ਜੋ ਢਾਲ ਲੈਂਦਾ, ਜੋ ਉਸ ਚਾਲ ਦੇ ਨਾਲ ਜਿਹੜੀ ਆਪਣੀ ਚਾਲ ਮਿਲਾ ਲੈਂਦਾ, ਕਦਮ ਤਾਲ ਮਿਲਾ ਲੈਂਦਾ, ਜਿਹੜੀ ਵੀ ਸਿਆਸੀ ਪਾਰਟੀ ਜਾਂ ਸਿਆਸੀ ਲੀਡਰ, ਉਹ ਸਮੇਂ ਦੇ ਨਾਲ ਨਾਲ ਤੁਰ ਪੈਂਦਾ, ਸਮੇਂ ਦਾ ਹਾਣੀ ਹੋ ਜਾਂਦਾ, ਨਹੀਂ ਤੇ ਉਹ ਇਤਿਹਾਸ ਹੋ ਜਾਂਦਾ ਹੈ। ਚੰਗਾ ਜਾਂ ਮਾੜਾ ਇਹ ਤੇ ਉਹਦੀ ਜਿਹੜੀ ਕਾਰਗੁਜ਼ਾਰੀ ਹੁੰਦੀ ਹੈ ਉਹੋ ਹੀ ਦੱਸਦਾ ਹੈ।
ਰਾਜਨੀਤਿਕ ਪਾਰਟੀਆਂ ਦਾ ਜਿੱਥੋਂ ਤੱਕ ਰਹੀ ਲੀਡਰਸ਼ਿਪ ਦੀ ਗੱਲ, ਜਿਹੜੇ ਬਹੁਤੀਆਂ ਰਾਜਨੀਤਿਕ ਪਾਰਟੀਆਂ ਦੇ ਲੀਡਰ ਨੇ, ਭਾਵੇਂ ਉਹ ਸ਼੍ਰੋਮਣੀ ਅਕਾਲੀ ਦਲ ਹੈ, ਆਪਾਂ ਵੇਖਿਆ ਵੀ ਕਿਸ ਤਰੀਕੇ ਦੇ ਨਾਲ ਉਹ ਸ਼੍ਰੋਮਣੀ ਅਕਾਲੀ ਦਲ ਖਿੱਲਰਦਾ ਖਿੱਲਰਦਾ ਖਿੱਲਰ ਗਿਆ, ਅੱਜ ਇਹਨਾਂ ਹਾਲਾਤਾਂ ਦੇ ਉੱਤੇ ਆ ਗਿਆ ਕਿ 2022 ਦੀਆਂ ਚੋਣਾਂ ਦੇ ਜਦੋਂ ਨਤੀਜੇ ਆਏ, ਇੱਕ ਪਾਰਟੀ ਜਿਹੜੀ 1990 ਦੇ ਦਹਾਕਿਆਂ ਦੇ ਬਾਅਦ ਜਿਹੜੀ ਹੈ ਬੜੀ ਐਬਸੋਲੂਟ ਮੈਜੋਰਟੀ ਦੇ ਵਿੱਚ ਆਈ ਸੀ, ਉਹ ਪਾਰਟੀ ਸਿਮਟ ਕੇ ਸਿਰਫ ਸ਼ਾਇਦ 3 ਵਿਧਾਇਕਾਂ ਦੀ ਪਾਰਟੀ ਰਹਿ ਗਈ, ਜਿਹਦੇ ਵਿੱਚੋਂ ਮੇਰੇ ਖਿਆਲ ਨਾਲ ਅੱਜ ਇੱਕ ਵਿਧਾਇਕ ਬਚਦਾ ਹੈ, 2 ਵਿਧਾਇਕ ਵੀ ਜਿਹੜੇ ਉਸ ਪਾਰਟੀ ਦੇ ਜਾ ਚੁੱਕੇ ਨੇ। ਇੰਨੇ ਮਾੜੇ ਦੌਰ ਦੇ ਵਿੱਚ ਪਹੁੰਚ ਗਈ ਹੈ ਸ਼੍ਰੋਮਣੀ ਅਕਾਲੀ ਦਲ, ਜਿਹੜੀ ਕਹਿੰਦੇ ਸੀ ਕਿ ਡਾਇਨਾਸੌਰ ਵੀ ਆ ਗਏ ਤੇ ਅਕਾਲੀ ਵੀ। ਪੰਜਾਬ ਦੇ ਸਾਡੇ ਜ਼ਿਲ੍ਹੇ ਨੇ 23 ਜ਼ਿਲ੍ਹਿਆਂ ਦੇ ਵਿੱਚ ਚੋਣਾਂ ਹੋਈਆਂ ਤੇ ਤਕਰੀਬਨ 9 ਜ਼ਿਲ੍ਹੇ ਇਹੋ ਜਿਹੇ ਨੇ ਜਿੱਥੇ ਸ਼੍ਰੋਮਣੀ ਅਕਾਲੀ ਦਲ ਨੂੰ ਜ਼ਿਲ੍ਹਾ ਪ੍ਰੀਸ਼ਦ ਦੇ ਵਿੱਚੋਂ ਡਾਇਨਾਸੌਰ ਤੇ ਨਹੀਂ, ਆਂਡਾ ਮਿਲਿਆ, ਆਂਡਾ ਜ਼ੀਰੋ ਮਿਲਿਆ, ਜ਼ੀਰੋ। ਜ਼ਿਲ੍ਹੇ ਦੱਸ ਦਿੰਨਾ: ਬਰਨਾਲਾ, ਫਤਿਹਗੜ੍ਹ ਸਾਹਿਬ, ਫਾਜ਼ਿਲਕਾ, ਗੁਰਦਾਸਪੁਰ, ਹੁਸ਼ਿਆਰਪੁਰ, ਮਲੇਰਕੋਟਲਾ, ਸ਼ਹੀਦ ਭਗਤ ਸਿੰਘ ਨਗਰ, ਪਠਾਨਕੋਟ, ਰੂਪਨਗਰ ਤੇ ਸੰਗਰੂਰ। ਬਿਲਕੁਲ ਜ਼ੀਰੋ, ਇੱਕ ਵੀ ਜ਼ਿਲ੍ਹਾ ਪ੍ਰੀਸ਼ਦ ਦੀ ਸੀਟ ਨਹੀਂ ਆਈ। ਇਹਦੇ ਨਾਲ ਹੀ
ਹਾਲਾਂਕਿ ਨਿਰੋਲ ਸੀ ਇਹ ਪੇਂਡੂ ਇਲੈਕਸ਼ਨ।
ਆ ਪੇਂਡੂ ਬਿਲਕੁਲ, ਇਹ ਪੰਚਾਇਤਾਂ ਜਿਹੜੀ ਪੰਚਾਇਤੀ ਰਾਜ ਜਿਹੜਾ ਸਾਡਾ ਇੱਕ ਐਸਾ ਕਾਨੂੰਨ ਹੈ ਜਿਹਦੇ ਵਿੱਚ ਜਿਹੜੀ ਸਾਡਾ ਬੇਸ ਹੈ, ਸਾਡਾ ਫਾਊਂਡੇਸ਼ਨ ਹੈ, ਜਿਹੜੀ ਸਾਡੀ ਨੀਂਹ ਹੈ, ਉਹਨੂੰ ਪੰਚਾਇਤਾਂ ਮੰਨਿਆ ਗਿਆ ਹੈ। ਚਾਹੇ ਉਹ ਗ੍ਰਾਮ ਪੰਚਾਇਤ ਹੋਵੇ, ਬਲਾਕ ਸੰਮਤੀ ਹੋਵੇ ਜਾਂ ਜ਼ਿਲ੍ਹਾ ਪ੍ਰੀਸ਼ਦ ਹੋਵੇ, ਇਹ ਸਾਰੀਆਂ ਪੰਚਾਇਤੀ ਰਾਜ ਐਕਟ ਦੇ ਅਧੀਨ ਆਉਂਦੀਆਂ ਨੇ, ਉਸ ਕਾਨੂੰਨ ਦੇ ਅਧੀਨ ਆਉਂਦੀਆਂ ਨੇ। ਤੇ ਪੇਂਡੂ ਖਿੱਤੇ ਦੀ ਪੰਥਕ ਜਮਾਤ ਸ਼੍ਰੋਮਣੀ ਅਕਾਲੀ ਦਲ ਸੁੰਗੜਦੀ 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 ਹੁਣ ਸਿਰਫ 2 ਜ਼ਿਲ੍ਹਿਆਂ ਦੀ ਪਾਰਟੀ ਰਹਿ ਗਈ ਹੈ, ਇੱਕ ਬਠਿੰਡਾ ਤੇ ਥੋੜ੍ਹਾ ਜਿਹਾ ਹਿੱਸਾ ਮੁਕਤਸਰ ਸਾਹਿਬ ਦਾ, ਜਿਹੜਾ ਇਹਨਾਂ ਦਾ ਆਪਣਾ ਗ੍ਰਹਿ ਜ਼ਿਲ੍ਹਾ ਹੈ, ਉੱਥੋਂ ਤੱਕ ਸੀਮਤ ਰਹਿ ਗਈ ਹੈ ਇਹ ਸ਼੍ਰੋਮਣੀ ਅਕਾਲੀ ਦਲ। ਸ਼੍ਰੋਮਣੀ ਅਕਾਲੀ ਦਲ ਨੂੰ ਪੂਰੀਆਂ ਬਲਾਕ ਸੰਮਤੀਆਂ ਜਿਹੜੀਆਂ ਸਾਡੀਆਂ 2838 ਬਲਾਕ ਸੰਮਤੀਆਂ ਨੇ, ਉਹਦੇ ਵਿੱਚੋਂ ਸਿਰਫ 445 ਬਲਾਕ ਸੰਮਤੀਆਂ ਆਈਆਂ ਨੇ, ਸਿਰਫ 445 ਬਲਾਕ ਸੰਮਤੀਆਂ। ਔਰ 445 ਬਲਾਕ ਸੰਮਤੀਆਂ ਤੋਂ ਬਾਅਦ ਇਹ ਆਪਣੀ ਪਿੱਠ ਆਪ ਹੀ ਥਾਪੜੀ ਜਾਂਦੇ ਨੇ ਵੀ ਆ ਗਏ, ਆ ਗਏ, ਆ ਗਏ, ਆ ਗਏ, ਆ ਗਏ। ਇਹ ਸਿਰਫ ਕੁਛ ਨਹੀਂ ਹੈ, ਇਹ PR exercise ਹੈ, ਮੀਡੀਆ ਮੈਨੇਜਮੈਂਟ ਹੈ, ਸੋਸ਼ਲ ਮੀਡੀਆ ਦੇ ਉੱਤੇ ਆਪਣੇ ਆਪ ਨੂੰ ਜਾਣਬੁੱਝ ਕੇ ਹਾਈਪ ਦੇਣ ਦਾ ਕੰਮ ਕਰ ਰਹੀ ਹੈ ਇਹ ਸ਼੍ਰੋਮਣੀ ਅਕਾਲੀ ਦਲ। ਇੱਕ ਐਸਾ ਤੱਥ ਦੱਸੋ ਕਿ ਜਿਹਦੇ ਉੱਤੇ ਇਹ ਕਹਿ ਸਕਦੇ ਹੋਣ ਵੀ ਇਹ ਆ ਗਏ, ਇਹ ਥੱਲੇ ਨੂੰ ਗਏ ਨੇ।